ਹਾਂਜੀ, ਇਸ ਵਾਰੀ ਫਰੀਦਕੋਟ ਤੋਂ ਵੋਟ ਕਿਹਨੂੰ ਦੇ ਰਹੇ ਜੀ?
ਹਾਂਜੀ, ਹੰਸਰਾਜ ਨੂੰ ਦੇਵਾਂਗੇ ਜੀ ਵੋਟ।
ਕਿਉਂ, ਕਾਹਦੇ ਲਈ ਜੀ?
ਇਹ ਜੀ ਬਹੁਤ ਵਧੀਆ ਬੰਦੇ ਆ ਤੇ ਆਪਣੇ ਬੀਜੇਪੀ ਦੇ ਕੰਮ ਚੰਗੇ ਕੀਤੇ ਆ ਆਪਣੇ ਸੈਂਟਰ 'ਚ ਵੀ, ਤੇ ਬਹੁਤ ਵਧੀਆ। ਸਾਨੂੰ ਹੁਣ ਦੇਖੋ ਸਾਰੇ ਆਪਦੇ ਸਾਡੇ ਭੈਣ ਭਰਾਵਾਂ ਨੂੰ ਕਣਕ ਫ੍ਰੀ ਮਿਲ ਰਹੀ ਹੈ, ਕਿੰਨੇ ਚਿਰ ਹੋ ਗਿਆ। ਤੇ ਸਾਨੂੰ ਆ ਇਹਨੇ ਬੰਦ ਕਰਤੀ ਜਿਹੜੀ ਸੀ 2 ਰੁਪਏ ਕਿਲੋ ਵਾਲੀ ਮੁੱਲ ਦੀ ਸੀ, ਉਹਨੇ ਬੰਦ ਕਰ ਦਿੱਤੀ। ਤੇ ਜੇ ਉਹ ਨਾ ਦਿੰਦੇ ਤੇ ਕੀ ਬਣਦਾ ਗਰੀਬਾਂ ਦਾ? ਗਰੀਬਾਂ ਨੂੰ ਕਣਕ ਦੇ ਰਹੇ, ਉਹ ਫ੍ਰੀ 'ਚ ਦੇ ਰਹੇ ਆ। ਅਸੀਂ ਵੋਟ ਐਤਕੀ ਉਹਨੂੰ ਪਾਵਾਂਗੇ।
ਹੋਰ ਕੀ ਕੀ ਕੰਮ ਕੀਤੇ ਮੋਦੀ ਜੀ ਨੇ?
ਮੋਦੀ ਨੇ ਜਿਹੜੇ ਵੀ ਕੰਮ ਕੀਤੇ, ਬਹੁਤ ਵਧੀਆ ਕੀਤੇ ਜੀ, ਬਹੁਤ ਵਧੀਆ।
ਮੋਦੀ ਜੀ ਦੇ ਕੰਮਾਂ ਤੋਂ ਖੁਸ਼ ਹੋ?
ਖੁਸ਼, ਖੁਸ਼ ਹੈ ਜੀ, ਖੁਸ਼ ਹਾਂ। ਅਸੀਂ ਪਿਛਲੀ ਵਾਰੀ ਵੀ ਵੋਟ ਮੋਦੀ ਜੀ ਨੂੰ ਪਾਈ ਸੀ ਤੇ ਐਤਕੀ ਵੀ ਵੋਟ ਇਹਨਾਂ ਨੂੰ ਹੀ ਪਾਵਾਂਗੇ।
ਤੁਹਾਡੇ ਉਮੀਦਵਾਰ ਕੌਣ ਨੇ ਭਾਜਪਾ ਤੋਂ?
ਅੱਜ ਆਪਣੇ ਹੰਸਰਾਜ ਹੰਸ ਜੀ।
ਠੀਕ ਹੈ ਜੀ।
ਹਾਂਜੀ, ਇਹਨਾਂ ਨੂੰ ਵੋਟ ਪਾਵਾਂਗੇ ਜੀ ਵੱਜ ਕੇ।
ਹਾਂਜੀ, ਇਸ ਵਾਰੀ ਫਰੀਦਕੋਟ ਤੋਂ ਕਿਹਨੂੰ ਵੋਟ ਦੇ ਰਹੇ ਹੋ ਜੀ?
ਆਪਾਂ ਇਸ ਵਾਰੀ ਜੀ ਵੋਟ ਆਪਣੀ ਬੀਜੇਪੀ, ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇ ਰਹੇ ਹਾਂ ਜੀ।
ਕਿਹੜੇ ਉਮੀਦਵਾਰ ਹੈ ਜੀ?
ਆਪਣੇ ਫਰੀਦਕੋਟ ਹਲਕੇ ਤੋਂ ਉਮੀਦਵਾਰ ਸ਼੍ਰੀ ਹੰਸਰਾਜ ਹੰਸ ਜੀ, ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ।
ਕਿਉਂ ਦੇ ਰਹੇ ਹੋ ਵੋਟ ਉਹਨਾਂ ਨੂੰ?
ਆਪਾਂ ਜੋ ਕਿ ਆਪਾਂ ਪਿਛਲੇ ਬੀਤੇ ਕੁਝ ਸਾਲਾਂ 'ਚ ਪੁਰਾਣੀਆਂ ਸਰਕਾਰਾਂ ਦੇ ਹਾਲਾਤ, ਕੰਮਕਾਰ, ਆ ਮੇਰੇ ਨੌਜਵਾਨ ਵਰਗ ਦੇ, ਮੇਰੇ ਮਿੱਤਰਾਂ, ਮੇਰੇ ਯਾਰਾਂ ਵਾਸਤੇ, ਮੇਰੇ ਵੀਰਾਂ ਵਾਸਤੇ ਜੋ ਇਸ ਸਰਕਾਰ ਨੇ ਕੀਤਾ ਹੈ, ਇਸ ਵਜ੍ਹਾ ਕਰਕੇ ਆਪਾਂ ਬੀਜੇਪੀ ਨੂੰ ਵੋਟ ਦੇ ਰਹੇ ਹਾਂ। ਆਪਣੇ ਖੇਡਾਂ ਵਿੱਚ ਜੋ ਵੀ ਵਿੱਦਿਆ, ਆਪਣੇ ਖੇਡ ਪ੍ਰਚਾਰ, ਬਾਹਰ ਵਿਦੇਸ਼ਾਂ ਦੇ ਵਿੱਚ ਖੇਡ ਸਿੱਖਿਆ ਲਈ ਆਪਣੇ ਮੋਦੀ ਸਰਕਾਰ ਨੌਜਵਾਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ। ਇਸ ਕਰਕੇ ਆਪਾਂ ਇਸ ਵਾਰ ਦਾ ਮੌਕਾ ਪੰਜਾਬ ਦੇ ਵਿੱਚ ਸਾਡੇ ਫਰੀਦਕੋਟ ਹਲਕੇ ਤੋਂ ਖੜੇ ਸ਼੍ਰੀ ਹੰਸਰਾਜ ਹੰਸ ਜੀ ਨੂੰ ਦੇਣੀ ਹੈ।